ISI ਬੇਸ ਅਤਵਾਦੀ ਮਡਿਓ ਨੂੰ ਬੇਨਕਾਬ ਕਰਦੇ ਹੋਏ ਬਟਾਲਾ ਪੁਲਿਸ ਨੇ 4 ਗ੍ਰੇਨੇਡ ਸਮੇਤ ARDX ਰਿਕਵਰ ਕਰਦੇ ਹੋਏ ਇੱਕ ਨੂੰ ਕੀਤਾ ਕਾਬੂ ਬਟਾਲਾ ਪੁਲਿਸ ਦੇ SSP সোহੇਲ ਕਾਸਿਮ ਮੀਰ ਨੇ ਪ੍ਰੈਸ ਵਾਰਤਾ ਕਰਦੇ ਹੋਏ ਦੱਸਿਆ ਕਿ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਪਾਕਿਸਤਾਨੀ ਖੂਫੀਆ ਏਜੰਸੀ ਆਈਐਸਆਈ ਦੇ ਮੋਡਿਊਲ ਨੂੰ ਬੇਨਕਾਬ ਕਰਦੇ ਹੋਏ ਬਟਾਲਾ ਨਜ਼ਦੀਕੀ ਪਿੰਡ ਬੱਲਪੁਰੀਆਂ ਤੋਂ ਚਾਰ ਗ੍ਰੇਨੇਡ ਸਮੇਤ 2 ਕਿਲੋ ਆਡੀਐਕਸ ਰਿਕਵਰ ਕਰਦੇ ਹੋਏ ਪੁਰੀਆਂ ਕਲਾਂ ਦੇ ਰਵਿੰਦਰਪਾਲ ਸਿੰਘ ਰਵੀ ਨੂੰ ਕਾਬੂ ਕਰਦੇ ਹੋਏ ਜਾਣਕਾਰੀ ਹਾਸਲ ਕੀਤੀ ਕਿ ਰਵਿੰਦਰਪਾਲ ਸਿੰਘ ਰਵੀ ਅਤੇ ਉਸਦਾ ਇੱਕ ਸਾਥੀ ਜੋ ਅਜੇ ਫਰਾਰ ਹੈ ਇਹਨਾਂ ਦਾ ਤਾਲੁਕ ਅੱਤਵਾਦੀ ਹਰਿੰਦਰ ਸਿੰਘ ਰਿੰਦਾ ਜੋ ਕਿ ਪਾਕਿਸਤਾਨ ਵਿੱਚ ਹੈ ਅਤੇ ਜੋਕੇ ਵਿੱਚ ਬੈਠੇ ਨਿਸ਼ਾਨ ਜੋੜਿਆ ਡੇਰਾ ਬਾਬਾ ਨਾਨਕ ਨਾਲ ਹਨ ਅਤੇ ਇਹਨਾਂ ਨੂੰ ਭੇਜੀ ਗਈ ਇਹ ਸਮੱਗਰੀ ਰਵਿੰਦਰਪਾਲ ਸਿੰਘ ਰਵੀ ਅਤੇ ਉਸਦੇ ਸਾਥੀ ਨੇ ਹੀ ਹਾਸਲ ਕੀਤੀ ਸੀ ਕੇਸ ਸੱਚ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਰਵਿੰਦਰਪਾਲ ਸਿੰਘ ਰਵੀ ਦੇ ਫਰਾਰ ਸਾਥੀ ਨੂੰ ਵੀ ਜਲਦ ਕਾਬੂ ਕਰ ਲਿਆ ਜਾਵੇਗਾ ਡੀਜੀਪੀ ਪੰਜਾਬ ਡੀਆਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਕਾਮਯਾਬੀ ਮਿਲੀ ਹੈ ਜਦੋਂ ਪਾਕਿਸਤਾਨੀ ਆਈਐਸਆਈ ਦਾ ਇੱਕ ਵੱਡਾ دہشت گردਾਨਾ ਮਨਸੂਬਾ ਬਟਾਲਾ ਪੁਲਿਸ ਨੇ ناکਾਮ ਕਰਤਾ ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸਾਨੂੰ ਐਕਸਪਲੋਸਿਵਸ ਮਿਲੇ ਹਨ ਇਹ ਬੇਸਿਕਲੀ 2 ਦਿਨ ਪਹਿਲਾਂ ਸਾਨੂੰ ਪੁਲਿਸ ਸਟੇਸ਼ਨ ਸਦਰ ਦੇ ਅਦੀਨ ਪਿੰਡ ਬਲਪੁਰਾ ਉੱਥੇ ਕੁਝ ਐਕਸਪਲੋਸਿਵ ਮਟੀਰੀਅਲ ਸਾਨੂੰ ਬਰਾਮਦ ਹੋਇਆ ਸੀਗਾ ਤਾਂ ਉਹਦੇ ਵਿੱਚ 4 आरजी ग्रेनेड्स बेसिकली बरामद ਹੋਏ ਸੀਗੇ ਇਹਨਾਂ ਨੂੰ ਅਸੀਂ आरजी ਇਸ ਗ੍ਰੇਨੇਡਸ ਵੀ ਕਹਿੰਦੇ ਆ ਤਾਂ ਇਹ ਇੱਕ ਆਸਟਰੀਅਨ ਕੰਪਨੀ ਹੈ ਜਿਹੜਾ ਇਹਨਾਂ ਨੂੰ ਮੈਨੂਫੈਕਚਰ ਕਰਦੀ ਹੈ オリਜਨਲੀ ਬਟ ਇਹਨਾਂ ਦੀ ਬੇਸ ਪਾਕਿਸਤਾਨ ਔਰ ਬੰਗਲਾਦੇਸ਼ ਦੇ ਵਿੱਚ ਹੈ ਇਸ ਤੋਂ ਇਲਾਵਾ ਅਪਾਰਟ ਫਰਮ 4 ਗ੍ਰੇਨੇਡਸ ਵੀ ਹੈਵ ਆਲਸੋ ਰਿਕਵਰਡ 1 आईईडी ਇਹ ਇੱਕ ਬਲੈਕ ਮੈਟੈਲਿਕ ਬਾਕਸ ਦੇ ਵਿੱਚ ਸੀਗੀ ਜਦੋਂ ਬੌਮ ਡਿਸਪੋਜ਼ਲ ਸਕਵਾਡ ਨੇ ਇਹਦਾ ਮੌਈਨਾ ਕਰ ਲਿਆ ਤਾਂ RDX ਵਾਸ ਫਾਊਂਡ ਫਰਮ ਦਿਸ ਸੋ ਇਟ ਵਾਸ ਬੇਸਿਕਲੀ RDX ਬੇਸਡ ਆਈਡੀ ਇਸ ਤੋਂ ਇਲਾਵਾ ਸਮ ਕਮਿਊਨੀਕੇਸ਼ਨ ਡਿਵਾਈਸਸ ਵੇਰ ਫਾਊਂਡ ਇੱਕ ਬੋਫੈਂਗ ট্রান্স ਰਿਸਿਵਰ ਜਿਹੜਾ ਇੱਕ ਚਾਈਨੀਜ਼ ਕੰਪਨੀ ਹੈ ਉਹਨਾਂ ਦਾ ਇੱਕ ਸਾਨੂੰ ਮਿਲਿਆ ਸੀਗਾ ਵਾਕੀ ਟਾਕੀ ਫਰਮ ਦ ਸਪੌਟ ਐਂਡ ਕੁਛ ਡੀ ਸ਼ੇਪਡ ਹੈੱਡਫੋਨਸ ਜਿਹੜਾ ਉਦੋਂ ਇਸਤੇਮਾਲ ਹੁੰਦਾ ਹੈ ਸੋ ਆਫਟਰ ਦ ਰਿਕਵਰੀ ਇੱਕ ਐਫਆਈਆਰ ਨੰਬਰ 129 ਡੇਟਡ 21 8 ਵਾਸ ਰਜਿਸਟਰਡ ਅੰਡਰ ਰੈਲੇਵੈਂਟ ਸੈਕਸ਼ਨਸ ਆਫ ਐਕਸਪਲੋਸਿਵਸ ਐਕਟ ਐਟ ਪੁਲਿਸ ਸਟੇਸ਼ਨ ਸਦਰ ਤਾਂ ਜਦੋਂ ਫਿਰ ਅੱਗੇ ਤਫਤੀਸ਼ ਤੁਰੀ ਤਾਂ ਇਹਦੇ ਵਿੱਚ ਅਸੀਂ ਦੇਖ ਲਿਆ ਕਿ ਇੱਕ ਪ੍ਰੋਪਰ ਦਹਿਸ਼ਤਗਰਦਾਨਾ ਇੱਕ ਸ਼ਡਯੰਤਰ ਹੈ ਤਾਂ ਇਹਦੇ ਵਿੱਚ ਜਿਹੜਾ ਯੂਏਪੀਏ ਐਕਟ ਹੈ ਉਹਦੇ ਸੈਕਸ਼ਨਸ ਇਹਦੇ ਵਿੱਚ ਅਸੀਂ ਇਨਵੋਕ ਕਰਦੇ ਆਫਟਰ ਦਾ ਰਿਕਵਰੀ ਇਹਦੇ ਵਿੱਚ ਸਾਡੀ ਟੀਮਸ ਵਿਚ ਵਰ ਸੁਪਰਵਾਈਜ਼ਡ ਬਾਈ ਐਸਪੀ ਡੀ ਬਟਾਲਾ ਐਂਡ ਜਿਹੜੀ ਫਤੇਗੜ ਚੂੜੀਆਂ ਸਬਡਿਵੀਜ਼ਨ ਦੀ ਟੀਮ ਹੈ ਜਿਹੜੇ ਡੀਐਸਪੀ ਸਾਹਿਬ ਹੈਗੇ ਨੇ ਐਸਐਚਓ ਸੁਰਿੰਦਰਪਾਲ ਜੀ ਤਾਂ ਇਹ ਉੱਤੇ ਕੰਮ ਕਰਨ ਲੱਗ ਪਏ ਇਵੈਂਚੁਅਲੀ ਇਟ ਵਾਸ ਡਿਸਕਵਰਡ ਕਿ ਇਹ ਜਿਹੜੀ ਕਨਸਾਈਨਮੈਂਟ ਹੈ ਇਟ ਵਾਸ ਪਲੇਸਡ ਬਾਈ ਟੂ ਪਰਸਨਸ ਓਵਰ देयर ਤਾਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਅਸੀਂ ਇਵੈਂਚੁਅਲੀ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਇਹ ਕਨਸਾਈਨਮੈਂਟ ਉਥੇ ਰੱਖੀ ਸੀਗੀ ਬੇਸਿਕਲੀ ਇਹ ਚੁੱਕਣ ਲਈ ਉਥੇ ਰੱਖੀ ਗਈ ਸੀਗੀ ਤਾਂ ਇਹਦੇ ਚ ਇੱਕ ਬੰਦਾ ਅਸੀਂ ਰਵਿੰਦਰਪਾਲ ਸਿੰਘ ਏਲੀਅਸ ਰਵੀ ਰੈਜ਼ੀਡੈਂਟ ਆਫ ਪੋਰੀਆਕਲਾ ਹੀ ਵਾਸ ਅਪ੍ਰੀਹੈਂਡਿਡ ਇਨ ਦ ਕੇਸ ਤਾਂ ਜਦੋਂ ਇਹ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਇਹਨੇ ਜਿਹੜਾ ਇਨਕਸ਼ਾਫ ਕਰਤਾ ਜਾਂ ਜਿਹੜੀ ਇਮ ਟੈਕਨੀਕਲ ਡੀਟੇਲਸ ਦੇ ਵਿੱਚ ਸਾਡੀ ਗੱਲ ਸਾਹਮਣੇ ਆਈ ਕਿ ਇੱਕ ਯੂਕੇ ਬੇਸਡ ਬੀਕੇਆਰ ਟੈਰਰਿਸਟ ਹੈ ਨਿਸ਼ਾਨ ਸਿੰਘ ਉਹ ਜੋੜੀਆ ਕਲਾਂ ਪਿੰਡ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਹੈ ਇਹ ਕਰੀਬਨ 2022 ਅਖੀਰ ਦੇ ਵਿੱਚ ਯੂਕੇ ਗਿਆ ਸੀਗਾ ਅਨ ਸਟੂਡੈਂਟ ਵੀਜ਼ਾ ਤਾਂ ਉੱਥੇ ਇਹਦਾ ਬੀਕੇਆਈ ਦੇ ਨਾਲ ਰਾਬਤਾ ਹੋਇਆ ਨਾਓ ਉਹਨਾਂ ਦਾ ਇੱਕ ਆਪਰੇਟਰ ਹੈ ਮੇਜਰ ਆਪਰੇਟਰ ਆਫਟਰ ਹੈਪੀ ਪਸ਼ੀਅਮ ਤਾਂ ਇਹ ਜਿਹੜੀ ਕਨਸਾਈਨਮੈਂਟ ਹੈ ਇਹਨੇ ਪ੍ਰੋਵਾਈਡ ਕਰਾਈ ਸੀਗੀ ਤਾਂ ਇਹ ਜਿਹੜੇ ਦੋ ਮੁਲਜ਼ਮ ਹੈ ਜਿਨ੍ਹਾਂ 'ਚੋਂ ਅਸੀਂ ਇੱਕ ਗ੍ਰਿਫਤਾਰ ਕਰ ਲਿਆ ਰਵਿੰਦਰ ਪਾਲ ਸਿੰਘ ਰਵੀ ਇਹਨਾਂ ਨੇ ਮਹਿਤਾ ਏਰੀਆ ਅੰਮ੍ਰਿਤਸਰ ਤੋਂ ਇਹ ਜਿਹੜਾ ਕਨਸਾਈਨਮੈਂਟ ਇਸ ਨੂੰ ਚੁੱਕਿਆ ਸੀਗਾ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਕੋਲ ਰੱਖ ਲਿਆ ਐਂਡ অন ਫਰਦਰ ਡਾਇਰੈਕਸ਼ਨਸ ਆਫ ਦਿਸ ਨਿਸ਼ਾਨ ਜੋੜੀਆਂ ਇਹਨਾਂ ਨੇ ਇਹ ਬਲਪੂਰੀਆਂ ਦੇ ਵਿੱਚ ਇੱਕ ਖਾਸ ਜਗ੍ਹਾ ਤੇ ਰੱਖ ਲਿਆ ਸੀਗਾ ਨਾਲ ਦੇ ਨਾਲ ਉਦੋਂ ਇਹਨਾਂ ਨੇ ਇਹਦਾ ਕੋਆਰਡੀਨੇਟ ਪਲੱਸ ਪਿਕਚਰਸ ਵਿਦ ਥੇਅਰ ਹੈਂਡਲਰ ਜਿਹੜਾ ਨਿਸ਼ਾਨ ਜੋੜਿਆ ਹੈ ਉਹਦੇ ਨਾਲ ਸ਼ੇਅਰ ਕੀਤੀਆਂ ਸੀਗੀਆਂ ਫਰਦਰ ਉਹਦੇ ਕਹਣ ਤੇ ਇਹ ਕਿਸੇ ਹੋਰ ਨੇ ਚੁਕਣਾ ਸੀਗਾ ਬਟ ਇਨ ਦਾ ਮੀਨ ਟਾਈਮ ਇਹਨੂੰ ਇੰਟਰਸੈਪਟ ਕੀਤਾ ਗਿਆ ਤਾਂ ਪੁਲਿਸ ਨੇ ਰਿਕਵਰੀ ਕਰ ਲਈ ਤਾਂ ਇਹਦੇ ਵਿੱਚ ਇਹਦਾ ਜਿਹੜਾ ਸਾਥੀ ਹੈ ਉਹ ਹਜੇ ਫਰਾਰ ਹੈ ਤਾਂ ਅਸੀਂ ਉਹਨੂੰ ਫੜਨ ਦੇ ਪ੍ਰੋਪਰ ਕੋਸ਼ਿਸ਼ ਕਰ ਰਹੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜਾ ਨਿਸ਼ਾਨ ਜੋੜ ਜਾਂ ਜਿਹਦੀ ਇਨਸਟਰਕਸ਼ਨਸ ਤੇ ਇਹ ਕੰਮ ਹੋ ਰਿਹਾ ਸੀਗਾ ਉਹਨੂੰ ਪਿੱਛੇ ਜਿਹੜਾ ਹਰਵਿੰਦਰ ਸਿੰਘ ਰਿੰਦਾ ਹੈ ਇੱਕ ਜਿਹੜਾ ਟੈਰਰਿਸਟ ਹੈ ਬੇਸਡ ਇਨ ਪਾਕਿਸਤਾਨ ਉਦੇ ਇਸ਼ਾਰਿਆਂ ਤੇ ਐਂਡ ਜਿਹਨੂੰ ਪਿੱਛੇ ਫਿਰ ਪਾਕਿਸਤਾਨੀ ਆਈਐਸਏ ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੋ ਰਾ ਸੀਗਾ ਤਾਂ ਇਹਨਾਂ ਦਾ ਮਕਸਦ ਇਹੀ ਸੀਗਾ ਕਿ ਇੰਨਾ ਜਿਹੜਾ ਵੱਡਾ ਕਨਸਾਈਨਮੈਂਟ ਹੈ ਕਿ ਬਾਰਡਰ ਇੱਕ ਦਾ ਜਿਹੜਾ ਪੰਜਾਬ ਦਾ ਹੈ ਉਥੇ ਡਿਸਟਰਬੈਂਸ ਕ੍ਰੀਏਟ ਕਰਨੀ ਉਥੇ ਵਾਇਲੈਂਸ ਦੇ ਇਨਸੀਡੈਂਟਸ ਕਰਾਣੇ ਤਾਂ ਅਸੀਂ ਪੂਰੇ ਕਮਿਟਿਡ ਹੈਗੇ ਨੇ ਬਟਾਲਾ ਪੁਲਿਸ ਪੰਜਾਬ ਪੁਲਿਸ ਟੂ ਥੋਟ ਸੱਚ ਅਟੈਂਪਟਸ ਤਾਂ ਮੈਂ ਇਹ ਵੀ ਦੱਸਣਾ ਚਾਹਣਾ ਕਿ ਇਹਦੇ ਵਿੱਚ ਜਿਹੜਾ ਮੇਜਰ ਜਿਹੜਾ ਇਹ ਪਰਸਨ ਮਾਸਟਰਮਾਈਂਡ ਨਿਸ਼ਾਨ ਜੋੜੀਆਂ ਉਹਦੇ ਵਿੱਚ ਅਸੀਂ ਆਲਰੇਡੀ ਜਿਹੜਾ ਯੂਕੇ ਅਥਾਰਟिटीज ਹੈ ਉਹਨਾਂ ਦੇ ਨਾਲ ਟੱਚ ਹੈਗੇ ਨੇ ਤਾਂ ਪੰਜਾਬ ਪੁਲਿਸ ਵੱਲੋਂ ਕਾਰਸਪੋਂਡੈਂਸ ਹੈਜ਼ ਬੀਨ ਮੇਡ ਵਿਦ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਆਲਰੇਡੀ ਤਾਂ ਵੀ ਆਰ ਆਲਸੋ ਇਨ ਟੱਚ ਵਿਦ ਕੌਂਸੂਲੀਅਰ ਜਨਰਲ ਆਫ ਇੰਡੀਆ ਵਿਚ ਇਜ਼ ਇਨ ਬਰਮਿੰਗਮ ਯੂਕੇ ਤਾਂ ਉਹਨਾਂ ਦੇ ਨਾਲ ਕਾਰਸਪੋਂਡੈਂਸ ਸਾਡੀ ਚੱਲਦੀ ਪਈ ਐਂਡ ਹੋਪਫੁਲੀ ਇਨੂੰ ਅਸੀਂ ਜਲਦੀ ਉੱਥੇ ਹੀ ਰਾਉਂਡ ਅਪ ਕਰਵਾ ਕੇ ਇਹਨੂੰ ਡਿਪੋਰਟ ਕਰਾਵਾਂਗੇ ਤਾਂ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਦਾ ਜਿਹੜੇ ਗ੍ਰੇਨੇਡਸ ਰਿਕਵਰ ਹੋਏ ਹੈ देयर इज ਅ ਸਪੈਸ਼ਲ ਮਾਰਕਿੰਗ ਔਨ 뎀 ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਸ ਪੀ ਐਲ ਮਤਲਬ ਸਪੈਸ਼ਲ ਐਚ ਜੀ ਆਰ 84 ਲਿਖਿਆ ਹੈ ਤਾਂ ਇਹਨੂੰ ਅਸੀਂ ਆਰ ਜੀ 84 ਵੀ ਕਹਿੰਦੇ ਹੈ ਤਾਂ ਆਸਟ੍ਰੇਲੀਅਨ ਕੰਪਨੀ ਹੈ ਬਟ ਇਹਨਾਂ ਦੀ ਮੈਨੂਫੈਕਚਰਿੰਗ ਫੈਸਿਲਿਟੀ ਪਾਕਿਸਤਾਨ ਦੇ ਵਿੱਚ ਹੈ ਤਾਂ ਇਹ ਇੰਡੀਆ ਦੇ ਵਿੱਚ ਨਹੀਂ ਬੰਦਦਾ ਇਹ ਜਿਹੜਾ ਗ੍ਰੇਨੇਡ ਹੈ ਸੋ ਇਹ ਡਾਇਰੈਕਟਲੀ ਤਾਰ ਜੁੜਦਾ ਹੈ ਕਿ ਇਹ ਸਾਰਾ ਸਮਾਨ ਪਾਕਿਸਤਾਨ ਤੋਂ ਆਇਆ ਸੀ